ਗੁਰਪੁਰਬ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੀ ਭਿਆਨਕ ਅੱਗ। ਅੱਗ ਦੇ ਵਿੱਚ ਭੇਂਟ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਪੈ ਗਿਆ ਚੀਕ ਚਿਹਾੜਾ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀਆਂ ਇਹ ਤਸਵੀਰਾਂ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਫਿਰੋਜ਼ਪੁਰ ਤੋਂ, ਜਿੱਥੇ ਗੁਰਪੁਰਬ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਅਗਨ ਭੇਟ ਹੋ ਚੁੱਕੇ ਨੇ। ਤਾਂ ਇਹ ਮੰਦਭਾਗੀ ਖਬਰ ਤੋਂ ਬਾਅਦ ਪੂਰੀਆਂ ਸੰਗਤਾਂ ਦੇ ਵਿੱਚ ਗਮੀ ਦਾ ਮਾਹੌਲ ਬਣ ਜਾਂਦਾ ਹੈ। ਕਸਬਾ ਤਲਵੰਡੀ ਭਾਈ ਦੇ ਗੁਰਦੁਆਰਾ ਬਾਬਾ ਵਿਸ਼ਵਕਰਮਾ ਦੇ ਵਿੱਚ ਸ਼ੋਰਟ ਸਰਕਟ ਦੇ ਕਾਰਨ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਫਿਰ ਇਹਨਾਂ ਅੱਗ ਦੇ ਭਾਂਬੜਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਵੀ ਸੜ ਕੇ ਸੁਆਹ ਹੋ ਹੋ ਚੁੱਕਿਆ ਹੈ। ਤਾਂ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ ਤੇ ਅੱਗ ਦੇ ਉੱਤੇ ਕਾਬੂ ਵੀ ਪਾਇਆ ਜਾਂਦਾ।
ਕਾਰਨ ਕੋਈ ਸ਼ਾਰਟ ਸਰਕਟ ਹੀ ਹੋਇਆ ਜੀ।
ਤੁਸੀਂ ਕਦੋਂ ਕੋ ਦੇਖਿਆ ਅੰਦਰ ਜਾ ਕੇ?
ਅਸੀਂ ਬਸ ਸਾਢੇ ਕੁ ਤਿੰਨ ਵਜੇ ਲੋਕ ਖੋਲ੍ਹਿਆ, ਪੌਣੇ ਕੁ ਤਿੰਨ ਵਜੇ ਤੱਕ ਕੁਛ ਨਹੀਂ ਸੀ, ਜਮਾਂ ਸਹੀ ਸੀ। ਸਾਢੇ ਤਿੰਨ ਵਜੇ ਬੱਚਿਆਂ ਨੇ ਗੇਟ ਖੋਲ੍ਹਿਆ, ਗੇਟ ਕਲਾਸ ਲੱਗਦੀ ਹੈ ਸ਼ਾਮ ਨੂੰ। ਉਹ ਜਦੋਂ ਗੇਟ ਖੋਲ੍ਹਿਆ, ਇੱਕਦਮ ਜਿਵੇਂ ਬੰਬ ਚੱਲਦਾ, ਇਸ ਤਰ੍ਹਾਂ ਦਾ ਕੋਈ ਸਬੂਤ ਹੋਇਆ ਤੇ ਅੱਗ ਇੱਕਦਮ ਭੜਕ ਗਈ। ਭੜਕਣ ਤੋਂ ਬਾਅਦ ਫਿਰ ਉਹ ਸਾਢੇ ਦਸ ਪੰਦਰਾਂ ਮਿੰਟ 'ਚ ਪਾਣੀ ਪੂਣੀ ਐਡਜਸਟਮੈਂਟ ਕਰਦੇ ਆ, ਗੈਸ ਪਾਉਂਦੇ, ਉਦੋਂ ਵੱਧ ਗਿਆ ਇੱਕਦਮ ਜੀ ਕੰਮ।
ਸੰਗਤ ਨੇ ਆ।